ਕੁਣ ਕਿੜੇ ਪਿੰਡ ਤੇ ਝਗੜਾ ਹੋਇਆ ਤੇ ਫਾਇਰਿੰਗ ਹੋਈ ਹੈ। ਇਹ ਕੱਲ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਗੁਰਪ੍ਰੀਤ ਨਾ ਦਾ ਵਿਅਕਤੀ ਹੈ ਉਹ ਗਨ ਸ਼ਾਟ ਲੱਗਣ ਕਰਕੇ ਰਜਿੰਦਰਾ ਹਸਪੀਟਲ ਦਾਖਲ ਹੈ। ਉਸ ਤੋਂ ਬਾਅਦ ਤੁਰੰਤ ਅਸੀਂ ਆਈਓ ਨੂੰ ਉੱਥੇ ਭੇਜਿਆ ਤਾਂ ਉਹਨੇ ਆਪਣੇ ਬਿਆਨ ਵਿੱਚ ਚਾਰ ਬੰਦਿਆਂ ਦਾ ਬਾਈ ਨੇਮ ਤੇ ਪੰਜ ਪੰਜ ਛੇ ਬੰਦੇ ਉਹਨੇ ਅਨਨੋਨ ਲਿਖਾਇਆ ਕਿ ਉਹਨਾਂ ਨੇ ਉੱਥੇ ਤੇ ਫਾਇਰਿੰਗ ਕੀਤੀ ਤੇ ਉਹਦੇ ਪੈਰ ਤੇ ਸ਼ਿਨ ਏਰੀਆ ਦੇ ਵਿੱਚ ਗੋਲੀ ਵਜੀ ਹੈ। ਜੋ ਜੇਰੇ ਇਲਾਜ ਆ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਮੁਕੱਦਮਾ ਨੰਬਰ 146 288 ਚ ਦਰਜ ਕਰ ਲਿਆ ਉਹਦੀ ਤਫ਼ਤੀਸ਼ ਅਜੇ ਜਾਰੀ ਤੇ ਕਿਹਤੇ ਗੜਿਆ ਕਾਰਨ ਕੀ ਬਣਿਆ ਹੁਣ ਤੱਕ ਮਤਲਬ ਜਿਹੜੀ ਫਾਇਰਿੰਗ ਹੋਈ ਫਿਰ ਉਹਨੇ ਦੱਸਿਆ ਕਿ ਉਹ ਉਹਦੀ ਕਿਸੇ ਰਿਸ਼ਤੇਦਾਰ ਨੂੰ ਪਰੇਸ਼ਾਨ ਕਰਦਾ ਸੀ ਤੇ ਉਹਨਾਂ ਦੀ ਫੋਨ ਤੇ ਵੀ ਤੁਤੂ ਮਮੇ ਹੋਈ ਸੀ ਜੀ ਤੇ ਅਜੇ ਕੋਈ ਰੈਸਟ ਹੋਇਆ ਨਹੀਂ ਜੀ ਅਜੇ ਤੱਕ ਕੋਈ ਰੈਸਟ ਨਹੀਂ ਤੇ ਜਿਹੜੇ ਇਲਾਜ ਕਿੱਥੇ ਹੁਣ ਦੱਸਿਆ ਰਜਿੰਦਰਾ ਹਸਪੀਟਲ ਤੇ ठीकु आहे स्टेबल कंडीशन कई ब हांजी हांजी